ਪਿੰਡ ਮੱਟਰਾਂ ਦੀ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਜ਼ੋਰਾਵਰ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਅਤੇ ਧੰਨ ਧੰਨ ਮਾਤਾ ਗੁਜਰੀ ਜੀ ਦੀ ਸ਼ਹੀਦੀ ਸਰਹੰਦ ਵਿਖੇ ਨਿੱਘੀਆਂ ਯਾਦਾਂ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 14ਵਾਂ ਲੰਗਰ ਲਗਾਇਆ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਦੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਨਦਾਮਪੁਰ ਨੈਸ਼ਨਲ ਹਾਈਵੇ ਉੱਤੇ NH 7 ਉੱਤੇ ਬਾਈਪਾਸ ਉੱਤੇ ਲੰਗਰ ਲਗਾਇਆ ਗਿਆ ਤੇ ਲੋਕਾਂ ਨੂੰ ਜੋ ਸਰਹੰਦ ਵੱਲ ਸੰਗਤਾਂ ਜਾ ਰਹੀਆਂ ਹਨ, ਉਹਨਾਂ ਲਈ ਚਾਹ ਪਾਣੀ ਅਤੇ ਪ੍ਰਸ਼ਾਦੇ ਦਾ ਲੰਗਰ ਲਗਾਇਆ ਗਿਆ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਵੱਲੋਂ ਪੰਗਤ 'ਚ ਬਹਿ ਕੇ ਲੰਗਰ ਛਕੇ ਜਾ ਰਹੇ ਹਨ। ਪਿੰਡ ਮੱਟਰਾਂ ਦੀ ਸੰਗਤ ਵੱਲੋਂ ਲੰਗਰ ਛਕਾਏ ਜਾ ਰਹੇ ਹਨ ਤੇ ਆਉਣ ਜਾਣ ਵਾਲੀਆਂ ਟਰੈਕਟਰ ਟਰੈਲੀਆਂ, ਜਿਨ੍ਹਾਂ ਦੇ ਵਿੱਚ ਸੰਗਤਾਂ ਵੱਲੋਂ ਸਰਹੰਦ ਨੂੰ ਜਾਇਆ ਜਾ ਰਿਹਾ ਤੇ ਆਮ ਸੰਗਤ ਵੱਲੋਂ ਵੀ ਇਹ ਲੰਗਰ ਛਕੇ ਜਾ ਰਹੇ ਹਨ। ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਜਿੱਥੇ ਲੰਗਰ ਤਿਆਰ ਕੀਤਾ ਜਾਂਦਾ, ਉੱਥੇ ਉਹਨਾਂ ਵੱਲੋਂ 20,000 ਦੀ ਕੀਮਤ ਦੇ ਤਕਰੀਬਨ ਮੈਟ ਦਿੱਤੇ ਗਏ ਹਨ, ਜਿਨ੍ਹਾਂ ਪਰ ਬੈਠ ਕੇ ਲੰਗਰ ਮੱਟਰਾਂ ਦੀਆਂ ਬੀਬੀਆਂ ਵੱਲੋਂ ਤਿਆਰ ਕੀਤੇ ਜਾ ਰਹੇ ਹਨ। ਅਤੇ ਇਸ ਮੌਕੇ ਤੇ ਵੱਖੋ ਵੱਖ ਪਿੰਡ ਦੇ ਸਹਿਯੋਗਾਂ ਨਾਲ ਕੀਤੇ ਗਏ ਕੰਮ ਦੇ ਲਈ ਬਹੁਤ ਸ਼ਲਾਘਾਯੋਗ ਉਪਰਾਲਾ ਹੈ। ਤੇ ਇਸ ਮੌਕੇ ਤੇ ਪਿੰਡ ਦੇ ਕੁਝ ਬੱਚਿਆਂ ਦਾ ਸਨਮਾਨ ਕੀਤਾ ਗਿਆ, ਜੋ ਕਿ ਦੁੱਧ ਦੀ ਸੇਵਾ ਰੈਗੂਲਰ ਕਰਦੇ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਿੰਡ ਦੇ ਸਰਪੰਚ ਜਸਪਾਲ ਅਤੇ ਹੋਰ ਨਗਰ ਨਿਵਾਸੀ, ਮੌਜੂਦਾ ਸਰਪੰਚ ਜਸਪਾਲ ਸਿੰਘ ਅਤੇ ਹੋਰ ਪਿੰਡ ਦੇ ਪਤਵੰਤੇ ਸੱਜਣਾਂ ਵੱਲੋਂ ਬੱਚਿਆਂ ਦਾ ਸਨਮਾਨ ਕੀਤਾ ਗਿਆ। ਸਰੋਪੇ ਪਾ ਕੇ ਤੇ ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪਿੰਡ ਮੱਟਰਾਂ ਵਾਸੀ।
ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਹੈ ਤੇ ਅੱਜ ਸਾਰੇ ਨਗਰ ਮੱਟਰਾਂ ਵੱਲੋਂ ਨਦਾਮਪੁਰ ਵਿਖੇ ਜਿਹੜਾ 14ਵਾਂ ਜਿਹੜਾ ਲੰਗਰ ਹੈ, ਉਹ ਚਲਾਇਆ ਜਾ ਰਿਹਾ। ਸੋ ਜਿਹੜਾ ਇਹ ਲੰਗਰ ਹੈ, ਸਾਰੇ ਨਗਰ ਮੱਟਰਾਂ ਦੇ ਵੱਲੋਂ ਚਲਾਇਆ ਜਾਂਦਾ ਹੈ ਹਰ ਸਾਲ ਦੀ ਤਰ੍ਹਾਂ, ਤੇ ਇਹ ਸਮਰਪਿਤ ਹੁੰਦਾ ਹੈ ਗੁਰੂ ਸਾਹਿਬ ਦੇ ਬੱਚਿਆਂ ਨੂੰ, ਪਰਿਵਾਰ ਨੂੰ ਸਮਰਪਿਤ ਹੁੰਦਾ ਹੈ, ਕਿਉਂਕਿ ਜਿਹੜਾ ਗੁਰੂ ਸਾਹਿਬ ਦੇ ਪਰਿਵਾਰ ਨਾਲ ਜਿਹੜਾ ਬਹੁਤ ਜ਼ੁਲਮ ਹੋਇਆ ਇਹ ਦਿਨਾਂ ਦੇ ਵਿੱਚ ਆ ਕੇ, ਤਕਰੀਬਨ ਇੱਕ ਹਫ਼ਤੇ ਦੇ ਵਿੱਚ ਹੀ ਸਾਰਾ ਜਿਹੜਾ ਪਰਿਵਾਰ ਹੈ ਗੁਰੂ ਸਾਹਿਬ ਨੇ ਜਿਹੜਾ ਸਮਾਜ ਦੀ ਭਲਾਈ ਵਾਸਤੇ, ਸਾਡੇ ਸਿੱਖ ਧਰਮ ਵਾਸਤੇ ਵਾਰਤਾ। ਤੋ ਉਹਨਾਂ ਨੂੰ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਨ ਵਾਸਤੇ ਅੱਜ ਸਾਰਾ ਮੱਟਰਾਂ ਪਿੰਡ ਹੈ ਜਿਹੜਾ ਉਰੇ ਇਕੱਠਾ ਹੋਇਆ। ਸੋ ਅਸੀਂ ਲੋਕ ਸੇਵਾ ਲੰਗਰ ਦੇ ਅਨੁਸਾਰ ਅਸੀਂ ਜਿਹੜਾ ਉਹਨਾਂ ਨੂੰ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਕਰਦੇ ਹਾਂ ਸਾਰਾ।
ਮੈਂ ਜਸਪਾਲ ਸਿੰਘ, ਮੌਜੂਦਾ ਸਰਪੰਚ ਪਿੰਡ ਮੱਟਰਾ। ਸਾਡੇ ਸਾਰੇ ਹੀ ਨਗਰ ਨਿਵਾਸੀ ਪਿੰਡ ਮੱਟਰਾ ਦੀ ਸਮੂਹ ਸਾਧ ਸੰਗਤ ਤੇ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ ਜੋ ਨਿਜ਼ਾਮਪੁਰ ਬਾਈਪਾਸ ਦੇ ਉੱਪਰ ਅਸੀਂ ਹਰ ਸਾਲ ਹੀ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਥੇ ਜੋ ਲੰਗਰ ਦੀ ਸੇਵਾ ਸਮੂਹ ਨਗਰ ਦੇ ਸਹਿਯੋਗ ਨਾਲ ਹੋ ਰਹੀ ਹੈ। ਸਾਰੇ ਨਗਰ ਦਾ ਤਨੋਂ ਮਨੋਂ ਧਨ ਦੇ ਨਾਲ ਜੋ ਇਸ ਲੰਗਰ ਨੂੰ ਸੰਪੂਰਨ ਚਲਾਉਣ ਦੇ ਵਿੱਚ ਸਹਿਯੋਗ ਹੁੰਦਾ। ਮਾਈਆਂ ਭੈਣਾਂ ਬੀਬੀਆਂ ਪ੍ਰਸ਼ਾਦੇ ਤਿਆਰ ਕਰਦੀਆਂ ਨੇ ਤੇ ਵੀਰ ਸਾਰੇ, ਬਜ਼ੁਰਗ ਸਾਰੇ ਇੱਥੇ ਸਬਜ਼ੀਆਂ ਕੱਟਦੇ ਨੇ। ਵੀਰ ਆਪਣੀ ਆਪਣੀ ਜੋ ਸੇਵਾ, ਜੋ ਡਿਊਟੀਆਂ ਕਰਦੇ ਨੇ। ਸਮੂਹ ਜੋ ਸਾਧ ਸੰਗਤ ਸਾਨੂੰ ਇਲਾਕੇ ਚੋਂ ਵੀ ਸਹਿਯੋਗ ਕਰਦੀ ਆ, ਉਹਨਾਂ ਦਾ ਵੀ ਧੰਨਵਾਦ ਆ। ਜੋ ਟਰਾਲੀਆਂ ਵਾਲੇ ਵੀਰ ਨੇ, ਇੱਥੇ ਆ ਕੇ ਰੁਕਦੇ ਨੇ, ਸਾਡੇ ਲੰਗਰ ਤੇ ਪ੍ਰਸ਼ਾਦਾ ਛਕਦੇ ਨੇ, ਚਾਹ, ਬਿਸਕੁਟ, ਰਸ ਤੇ ਹੋਰ ਵੀ ਨਾਲ ਅਸੀਂ ਜੋ ਵੀ ਮੌਕੇ ਤੇ ਹੁੰਦਾ ਲੰਗਰ ਦੀ ਸੇਵਾ ਜੋ ਨਗਰ ਦੇ ਵੱਲੋਂ ਚੱਲ ਰਹੀ ਹੈ, ਉਹਦੇ ਵਿੱਚ ਯੋਗਦਾਨ ਕਰ ਰਹੇ ਨੇ। ਸਮੂਹ ਸੰਗਤ ਦਾ, ਸਾਧ ਸੰਗਤ ਦਾ ਦਿਲੋਂ ਧੰਨਵਾਦ ਜੋ ਇੱਥੇ ਰੁਕ ਕੇ ਸਾਡੇ ਕੋਲੇ ਪ੍ਰਸ਼ਾਦਾ ਛਕਦੇ ਨੇ।
ਪ੍ਰਗਟ ਸਿੰਘ ਵੀਰੇ।
ਪ੍ਰਗਟ ਜੀ, ਮੱਟਰਾਂ ਵਾਲੇ ਹਰ ਸਾਲ ਤਰ੍ਹਾਂ ਇਸ ਸਾਲ ਵੀ ਲੰਗਰ ਲਾਉਂਦੇ ਨੇ, ਕੀ ਕਹੋਗੇ?
ਇਹ ਜੋ ਲੰਗਰ ਲਾਉਂਦੇ ਆ ਅਸੀਂ ਸਾਰੇ ਸਾਡੇ ਨਗਰ ਦੇ ਸਾਥ ਨਾਲ ਲਾ ਰਹੇ ਹਾਂਗੇ। ਸਾਡਾ ਇਹ 14ਵਾਂ ਲੰਗਰ ਆ, 13 ਇਹਦੇ ਵਿੱਚ ਇੱਕ ਪਹਿਲਾਂ ਸਾਲ ਅਸੀਂ ਲਾ ਚੁੱਕੇ ਹਾਂ। ਜੋ ਇਹ ਲੰਗਰ ਅਸੀਂ ਲਾਉਂਦੇ ਹਾਂ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ, ਮਾਤਾ ਗੁਜਰ ਕੌਰ ਦੀ ਯਾਦ ਵਿੱਚ ਲਾਉਂਦੇ ਹਾਂ। ਇਹ ਲੰਗਰ ਅਸੀਂ ਸੰਗਰੂਰ ਤੋਂ ਜੋ ਪਟਿਆਲਾ ਰੋਡ ਆ, ਨਿਜ਼ਾਮਪੁਰ ਬਾਈਪਾਸ, ਉੱਥੇ ਲਾ ਰਹੇ ਹਾਂਗੇ। ਤੇ ਸਾਨੂੰ ਸਾਰਾ ਨਗਰ ਸਾਥ ਦਿੰਦਾ। ਪਿੰਡ ਦੇ ਵਿੱਚੋਂ ਜੋ ਬੱਚੇ ਨੇ ਦੁੱਧ ਇਕੱਠਾ ਕਰਦੇ ਨੇ, 40 ਦਿਨ ਦੁੱਧ ਇਕੱਠਾ ਕਰਦੇ ਨੇ, ਉਹਨਾਂ ਨੂੰ ਅਸੀਂ ਹੌਸਲਾ ਅਫਜ਼ਾਈ ਕਰਨ ਲਈ ਸਰੋਪੇ ਪਾਉਂਦੇ ਹਾਂ ਹਰ ਸਾਲ। ਤੇ ਬੱਚੇ ਬਹੁਤ ਮਨ ਦੇ ਨਾਲ ਸੇਵਾ ਕਰਦੇ ਨੇ। ਸਵੇਰੇ 5 ਵਜੇ ਮੇਰੇ ਘਰ ਆ ਜਾਂਦੇ ਨੇ, ਫਿਰ ਪਿੰਡ ਦੇ ਵਿੱਚ ਅਸੀਂ ਇਕੱਠਾ ਕਰਦੇ ਹਾਂ ਦੁੱਧ ਜਾ ਕੇ। ਤੇ ਜੋ ਆ ਆਪਣੇ ਕੋਈ ਸਾਡੇ ਦੇ ਵਿੱਚ ਜਿੰਨੇ ਵੀ ਸੇਵਾਦਾਰ ਸੇਵਾ ਕਰ ਰਹੇ ਨੇ, ਕੋਈ ਸਾਡੇ ਲੰਗਰ ਕਮੇਟੀ ਦਾ ਪ੍ਰਧਾਨ ਨਹੀਂ ਹੈਗਾ, ਕੋਈ ਸਾਡਾ ਮੈਂਬਰ ਨਹੀਂ ਹੈਗਾ, ਸਾਰੇ ਅਸੀਂ ਸੇਵਾਦਾਰ ਹਾਂ। ਤੇ ਇਸੇ ਤਰ੍ਹਾਂ ਹੀ ਖੁਸ਼ ਹੋ ਕੇ ਸਾਰੇ ਸੇਵਾ ਕਰਦੇ ਨੇ। ਮਾਈਆਂ ਬੀਬੀਆਂ ਸਾਡੇ ਪਿੰਡ ਦੇ ਵਿੱਚੋਂ ਤੁਸੀਂ ਦੇਖ ਲਓ ਸਾਹਮਣੇ ਕੈਮਰਾ ਘੁਮਾ ਕੇ, ਘਰ ਘਰ ਦਾ ਮੈਂਬਰ ਉਰੇ ਬੈਠਾ ਹੈਗਾ ਸਾਡਾ। ਨਰਿੰਦਰ ਕੌਰ ਭਰਾਜ ਵੱਲੋਂ ਸਾਨੂੰ ਐਤਕੀ ਮੈਟਾਂ ਦੀ ਸੇਵਾ ਕਰੀ ਗਈ ਆ, ਜੋ ਕਿ ਆਪਣੇ ਜਿੱਥੇ ਬੀਬੀਆਂ ਪ੍ਰਸਾਦਾ ਬਣਾ ਰਹੀਆਂ ਨੇ ਉੱਥੇ ਵਸਾਏ ਗਏ ਨੇ। ਤੇ ਬਾਕੀ ਸਾਡੇ ਜੋ NRI ਬੱਚੇ ਨੇ ਸਾਡੇ ਪਿੰਡ ਦੇ ਵਿੱਚੋਂ, ਉਹ ਵੀ ਹਰ ਸਾਲ ਸਾਨੂੰ ਸਾਡੇ ਪਿੰਡ ਦੇ ਵਿੱਚ ਸਾਨੂੰ ਪੈਸੇ ਭੇਜਦੇ ਨੇ, ਕੋਈ 10,000, ਕੋਈ 5000, ਬਹੁਤ ਮਦਦ ਮਿਲ ਰਹੀ ਹੈ ਸਾਨੂੰ। ਜਿਹੜੇ ਸਾਡੇ ਬੱਚੇ NRI ਵੀਰ ਸਾਨੂੰ ਪੈਸੇ ਭੇਜਦੇ ਨੇ ਹਰ ਸਾਲ, ਉਹਨਾਂ ਦਾ ਅਸੀਂ ਸਾਡੇ ਸਾਰੇ ਨਗਰ ਵੱਲੋਂ, ਲੰਗਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਐਸੇ ਤਰ੍ਹਾਂ ਸਾਡਾ ਰਹਿੰਦੀ ਦੁਨੀਆ ਤੱਕ ਲੰਗਰ ਲਾਉਂਦੇ ਰਹੀਏ, ਸੇਵਾ ਵਾਹਿਗੁਰੂ ਲੈਂਦਾ ਰਹੇ ਸਾਤੋਂ।